ਵਿੱਚ ਜੁੜ ਬੈਠ ਕੇ ਸਤਿਗੁਰੂ ਸਾਹਿਬ ਜੀ ਦੇ ਇਸ ਇਲਾਹੀ ਦਰਬਾਰ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੀ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਤਿੰਨ ਸੌ ਚੁਰਾਨਵੇਂ ਅੰਕ ਦੇ ਉੱਤੇ ਆਸਾ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ, ਜੋਤ ਸਰੂਪ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਫਰਮਾਏ ਹੋਏ ਇਲਾਹੀ ਫਰਮਾਨ ਦੀ ਬਖਸ਼ਿਸ਼ ਹੋਈ ਹੈ, ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਇਲਾਹੀ ਫਰਮਾਨ ਦੇ ਵਿੱਚ ਜੋ ਰਹਾਉ ਦੀ ਪੰਕਤੀ ਇਸ ਫਰਮਾਨ ਦਾ ਧੁਰਾ ਹੈ, ਭਲੋ ਭਇਓ ਪਿਰੇ ਕਿਹਾ ਮਾਨਿਆ, ਕਿ ਇਹ ਭਲਾ ਹੋਇਆ ਹੈ ਕਿ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਮੈਂ ਉਹਦਾ ਕਿਹਾ ਮੰਨ ਲਿਆ ਹੈ, ਆਪਣੀ ਮਰਜ਼ੀ ਨਹੀਂ ਕੀਤੀ। ਇਸ ਦੁਨੀਆ ਦੇ ਵਿੱਚ ਰਿਸ਼ੀ ਮੁਨੀ, ਅਵਤਾਰ, ਪੈਗੰਬਰਾਂ ਨੇ ਆਪਣਾ ਹੁਕਮ ਸੁਣਾਇਆ, ਆਪਣਾ ਨਾਂ ਰੱਖਿਆ ਔਰ ਇਹ ਵੀ ਕਿਹਾ ਕਿ ਮੇਰੀ ਸ਼ਰਨ ਚ ਆਓ, ਮੈਂ ਤੁਹਾਨੂੰ ਬਚਾਵਾਂਗਾ। ਲੇਕਿਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਨੇ ਆਪਣਾ ਕਿਹਾ ਨਹੀਂ ਕਿਹਾ। ਇਹ ਕਿਹਾ ਕਿ ਜੋ ਕੁਛ ਕਹਿਣ ਲੱਗਾ ਵਾਂ ਉਹ ਉਸ ਵਾਹਿਗੁਰੂ ਦਾ ਹੁਕਮ ਹੈ, ਉਹਦਾ ਕਿਹਾ ਤੁਹਾਨੂੰ ਸੁਣਾਉਣ ਲੱਗਾ, ਮੇਰਾ ਇੱਥੇ ਕੁਛ ਨਹੀਂ ਹੈਗਾ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀ। ਜੋ ਕੁਛ ਆਖਿਆ ਉਹਦੇ ਹੁਕਮ ਚ ਆਖਿਆ, ਇਹ ਇਲਾਹੀ ਬਾਣੀ ਵੀ ਉਹਦੇ ਹੁਕਮ ਚ ਆਖੀ। ਇਹ ਵੀ ਫਰਮਾਇਆ ਵੀ ਇਹ ਬਾਣੀ ਮੇਰੀ ਨਹੀਂ, ਉਸ ਅਕਾਲ ਪੁਰਖ ਦੀ ਏ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਵੀ ਜਿਵੇਂ ਉਸ ਖਸਮ ਦੀ ਬਾਣੀ ਆ ਰਹੀ ਮੈਂ ਉਵੇਂ ਸੁਣਾ ਰਿਹਾ। ਇਹ ਫਰਮਾਇਆ ਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਇਹ ਬਾਣੀ ਅੰਮ੍ਰਿਤ ਰੂਪੀ ਤੇਰੀ ਏ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਧੁਰੋਂ ਆਈ ਏ, ਮੈਂ ਆਪਣੇ ਕੋਲੋਂ ਨਹੀਂ ਕੁਛ ਕਹਿਣ ਲੱਗਾ। ਇਹ ਵੀ ਕਿਹਾ ਕਿ ਮੈਂ ਆਪਣਾ ਧਰਮ ਨਹੀਂ ਕਿਸੇ ਨੂੰ ਦੇਣ ਲੱਗਾ। ਗੁਰੂ ਨਾਨਕ ਸਾਹਿਬ ਕੋਲ ਇਹ ਸਵਾਲ ਆਇਆ ਸੀ ਕਿ ਤੁਹਾਡਾ ਧਰਮ ਕਿਹੜਾ, ਤੁਹਾਡਾ ਘਰਾਨਾ ਕਿਹੜਾ? ਇਸ ਦੁਨੀਆ ਤੇ ਉਸ ਵਾਹਿਗੁਰੂ ਦੇ ਘਰਾਣੇ ਨੂੰ ਭੁੱਲ ਗਏ ਸੀ, ਆਪਣੇ ਆਪਣੇ ਘਰਾਣੇ ਬਣਾਏ ਸੀ। ਭਾਈ ਗੁਰਦਾਸ ਜੀ ਦੀ ਉਹ ਪੰਕਤੀ ਜਦੋਂ ਬਗਦਾਦ ਦੇ ਪੀਰ ਨੇ ਪੁੱਛਿਆ ਸੀ ਵੀ ਦੱਸੋ ਤੁਹਾਡਾ ਘਰਾਨਾ ਕਿਹੜਾ, ਪੁੱਛਿਆ ਫਿਰ ਕੇ ਦਸਤਗੀਰ ਕੌਣ ਫਕੀਰ ਕਿਸ ਕਾ ਘਰਾਨਾ, ਤੂੰ ਕਿਹੜੇ ਘਰਾਣੇ ਦਾ ਫਕੀਰ ਏ, ਕਿਹੜੇ ਘਰਾਣੇ ਵਿੱਚੋਂ ਏ? ਜੋ ਗੁਰੂ ਨਾਨਕ ਸਾਹਿਬ ਨੇ ਦੱਸਿਆ ਉਹਨੂੰ ਭਾਈ ਗੁਰਦਾਸ ਜੀ ਨੇ ਬਿਆਨ ਕੀਤਾ, ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕ ਪਹਿਚਾਨਾ। ਵੀ ਮੈਂ ਤਾਂ ਇਸ ਸਮੇਂ 'ਚ ਆਇਆ ਵਾਂ, ਮੈਂ ਤੇ ਉਸ ਰੱਬ ਦਾ ਵਾਂ, ਘਰਾਨਾ ਮੇਰਾ ਨਹੀਂ ਹੈ। ਕਾਜੀ ਰੁਕਨਦੀਨ ਨੇ ਸਵਾਲ ਕੀਤਾ ਸੀ, ਫਲਾ ਹੋ ਮਜ਼ਹਬ ਹੋ, ਤੇਰਾ ਧਰਮ ਕੀ ਹੈ? ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਲਾ ਮਜ਼ਹਬ ਹੋ, ਮੇਰਾ ਕੋਈ ਧਰਮ ਨਹੀਂ, ਮਜ਼ਹਬ ਹੋ ਖੁਦਾਏ, ਮਜ਼ਹਬ ਤੇ ਖੁਦਾ ਦਾ ਹੈ, ਧਰਮ ਉਸ ਵਾਹਿਗੁਰੂ ਦਾ ਹੈ, ਮੇਰਾ ਧਰਮ ਜਿਹੜਾ ਨਹੀਂ ਹੈ। ਉਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਬਿਆਨ ਕੀਤੀ, ਜਿਹਨੂੰ ਔਰੰਗਜ਼ੇਬ ਦੇ ਸੂਹੀਏ ਨੇ ਔਰੰਗਜ਼ੇਬ ਨੂੰ ਭੇਜੀ ਏ। ਉਹਦੀ ਸ਼ੁਰੂਆਤ ਇੱਥੋਂ ਏ, ਹਮੇ ਅਜ਼ ਮਜ਼ਹਬ ਖੁਦਾਏ ਦਰ ਆਏ। ਇਹ ਗੁਰੂ ਗੋਬਿੰਦ ਸਿੰਘ ਨੇ ਅੱਜ ਕਿਹਾ ਹੈ ਕਿ ਮੈਂ ਉਸ ਖੁਦਾ ਦਾ ਮਜ਼ਹਬ ਜਿਹੜਾ ਹੈ ਨਾ ਉਹ ਹੋਂਦ ਵਿੱਚ ਲਿਆਂਦਾ ਹੈ। ਦੂਈ ਅਜ਼ ਦਰਮਿਆਨ ਬਰਖੇਸਤ, ਜਿਹਦੇ ਵਿੱਚ ਦਵੈਤ ਭਾਵਨਾ ਨਹੀਂ, ਕਿਉਂਕਿ ਇਹ ਕੁੱਲ ਦੁਨੀਆ ਉਸ ਦੀ ਏਕ ਪਿਤਾ ਏਕ ਸਕੇ ਹਮ ਬਾਰਕ। ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਨੇ ਜਪਜੀ ਸਾਹਿਬ 'ਚ ਫਰਮਾਤਾ ਸੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਥੋੜ੍ਹੇ ਦਿਨ ਪਹਿਲਾਂ ਫਰਮਾਨ ਸੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ, ਵੀ ਤੇਰਾ ਹੁਕਮ ਮੈਨੂੰ ਮਿੱਠਾ ਲੱਗਦਾ ਹੈ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਨਹੀਂ ਸੀ ਕਿਸੇ ਨੇ ਕਿਹਾ। ਹਜ਼ਰਤ ਮੁਹੰਮਦ ਸਾਹਿਬ ਦਾ ਜੀਵਨ ਪੜ੍ਹੋਗੇ ਤੇ ਅਹੁਦ ਦੇ ਮੈਦਾਨ 'ਚ ਉਹਨਾਂ ਨੇ ਅਰਦਾਸ ਕੀਤੀ ਸੀ, ਖੁਦਾ ਅੱਜ ਜਿੱਤ ਮੇਰੀ ਹੋਣੀ ਚਾਹੀਦੀ। ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਚਮਕੌਰ ਦੀ ਗੜ੍ਹੀ 'ਚ ਇਹ ਨਹੀਂ ਕਿਹਾ। ਕੀ ਆਖਿਆ ਸੀ? ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੈਂ। ਕਹਤੇ ਤੇ ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋਕਰ, ਤੇਰੀ ਰਜ਼ਾ। ਬਗਾਨਿਆਂ ਨੇ ਗਵਾਹੀ ਭਰੀ ਹੈ। ਸਤਿਗੁਰ ਸਾਹਿਬ ਜੀ ਨੇ ਵੀ ਇਹ ਫਰਮਾਇਆ ਅੱਗੇ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ। ਇੱਥੇ ਗੁਰ ਦਾ ਅਰਥ ਪਰਮੇਸ਼ਰ ਹੈ ਕਿ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਆਵੇ। ਜਿਨ੍ਹਾਂ ਭਗਤ ਜਿਨ੍ਹਾਂ ਨੂੰ ਬਾਣੀ ਆਈ ਉਹਨਾਂ ਨੇ ਵੀ ਇਹ ਆਖਿਆ, ਜਿਉ ਰਾਮ ਰਾਖੇ ਤਿਉ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਵੀ ਜਿਵੇਂ ਉਹ ਵਾਹਿਗੁਰੂ ਰੱਖੇ ਉਸ ਤਰ੍ਹਾਂ ਰਵਾਂਗੇ। ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਕਾਜੀ ਨੂੰ ਉਪਦੇਸ਼ ਕੀਤਾ ਸੀ ਕਿ ਤੂੰ ਮੁਸਲਮਾਨ ਤਾਂ ਏ ਜੇ ਉਹਦਾ ਹੁਕਮ ਮੰਨੇ, ਆਪਣਾ ਨਾ ਸੁਣਾ। ਰੱਬ ਕੀ ਰਜ਼ਾ ਏ ਮੰਨੇ ਸਿਰ ਉੱਪਰ, ਕਰਤਾ ਮੰਨੈ ਆਪ ਗਵਾਵੈ, ਸਰਬ ਜੀਆਂ ਮਹਿਰਮਤ ਹੋਵੇ ਤੋ ਨਾਨਕ ਮੁਸਲਮਾਨ ਕਹਾਵੇ। ਕਿ ਉਸ ਕਰਤੇ ਦਾ ਹੁਕਮ ਮੰਨ, ਆਪਣੇ ਹੁਕਮ ਨਾ ਸੁਣਾ। ਔਰ ਇੱਥੇ ਤੱਕ ਉਸ ਵਾਹਿਗੁਰੂ ਦਾ ਹੁਕਮ ਮੰਨਿਆ ਕਿ ਜਦੋਂ ਪਿਤਾ ਸ਼ਹੀਦ ਕਰਵਾਤਾ, ਪੁੱਤਰ ਸ਼ਹੀਦ ਕਰਵਾਤੇ, ਪੁੱਤਰਾਂ ਦਾ ਸੰਸਕਾਰ ਨਹੀਂ ਕੀਤਾ, ਕਲਮ ਚੱਕੀ ਤੇ ਅੱਜ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਣ ਲੱਗੇ ਆ ਤੇ ਪਹਿਲੀ ਪੰਕਤੀ 'ਚ ਉਸ ਖੁਦਾ ਦਾ ਹੁਕਮ ਲਿਖਿਆ ਕਿ ਵਾਹਿਗੁਰੂ ਮੇਰੇ ਤੇ ਕਿਰਪਾ ਕਰੀ, ਮੈਂ ਤੇਰੇ ਹੁਕਮ ਤੋਂ ਬਾਹਰ ਨਾ ਹੋਵਾਂ। ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ ਕਰੇ ਹਾਕੁਨ ਰਹੀਮ। ਹੇ ਪੂਰਨ ਕਰਾਮਾਤਾਂ ਵਾਲਿਆ, ਹੇ ਸਦਾ ਕਾਇਮ ਰਹਿਣ ਵਾਲਿਆ, ਰਜ਼ਾ ਬਖਸ਼, ਮੈਨੂੰ ਆਪਣਾ ਭਾਣਾ ਬਖਸ਼, ਮੇਰੀ ਕਲਮ ਚੱਲਣ ਲੱਗੀ ਏ, ਉਹ ਤੇਰੇ ਭਾਣੇ ਵਿੱਚ ਚੱਲੇ, ਤੇਰੇ ਹੁਕਮ ਤੋਂ ਬਾਹਰ ਨਾ ਚੱਲੇ। ਰਿਹਾ ਕੁਨ ਰਹੀਮ, ਬੰਧਨ ਕੱਟਣ ਵਾਲਿਆ ਤੇਰੇ ਹੁਕਮ 'ਚ ਰਹਾ। ਇਸੇ ਜਫਰਨਾਮੇ ਦੀ ਇੱਕ ਪੰਕਤੀ ਏ ਤੇ ਮੈਂ ਉਹਦਾ ਹੁਕਮ ਕਿੰਨੀ ਖੁਸ਼ੀ ਨਾਲ ਮੰਨ ਰਿਹਾ। ਅੱਜ ਮੇਰੇ ਕੋਲੇ ਕੋਈ ਹਥਿਆਰ ਨਹੀਂ, ਕੋਈ ਘੋੜੇ ਨਹੀਂ, ਕੋਈ ਫੌਜਾਂ ਨਹੀਂ, ਕੋਈ ਕਿਲ੍ਹਾ ਨਹੀਂ, ਲੇਕਿਨ ਮੈਂ ਤੇਰੇ ਹੁਕਮ 'ਚ ਖੁਸ਼ ਹਾਂ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ ਅਰਸ਼। ਕਿ ਮੈਂ ਤੇਰੇ ਹੁਕਮ ਦੇ ਵਿੱਚ ਖੁਸ਼ ਹਾਂ, ਮੈਂ ਆਪਣਾ ਕਿਹਾ ਨਹੀਂ ਕਰਾਂਗਾ। ਦੂਜਾ ਪੱਖ ਹੁਕਮ ਦਾ ਕਿ ਗੁਰੂ ਨਾਨਕ ਦੇ ਘਰ ਉਹਦੇ ਹੁਕਮ ਦੇ ਵਿੱਚ ਇਹ ਜੀਵਨ ਬਤੀਤ ਕੀਤਾ। ਸਤਿਗੁਰ ਸਾਹਿਬ ਨੇ ਦਸ ਪਾਤਸ਼ਾਹੀਆਂ ਨੇ ਆਪਣੀ ਮਰਜ਼ੀ ਕਿਤੇ ਨਹੀਂ ਵਰਤੀ। ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆ ਰਿਹਾ। ਹੁਕਮ ਨਹੀਂ ਮੋੜਿਆ। ਹੁਕਮ ਕੀ ਸੀ? ਵੀ ਚੋਰੀ ਨਹੀਂ ਕਰਨੀ। ਚੋਰੀ ਕਰੇਗਾ ਤੇਰੀ ਕੀਤੀ ਹੋਈ ਸਿਫਤ ਮਨਜ਼ੂਰ ਨਹੀਂ ਹੋਣੀ। ਚੋਰੀ ਕਰੇਗਾ ਤੇਰੀ ਹਾਮੀ ਨਹੀਂ ਭਰੀ ਜਾਏਗੀ। ਚੋਰ ਸਲਾਹੇ ਚੀਤ ਨਾ ਭੀਜੇ, ਬਦੀ ਕਰੇ ਤਸੂ ਨਾ ਛੀਜੇ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜਸਵੰਤ ਰਾਏ ਚੋਰ ਚੋਰੀ ਕਰਕੇ ਭੇਟਾ ਲੈ ਕੇ ਆਇਆ ਬਾਲਾ ਪ੍ਰੀਤਮ ਦੇ ਅੱਗੇ। ਸਾਹਿਬ ਜੀ ਕਹਿੰਦੇ ਨਹੀਂ ਪ੍ਰਵਾਨ। ਉਸ ਵਾਹਿਗੁਰੂ ਦਾ ਹੁਕਮ ਹੈ ਕਿ ਚੋਰੀ ਨਹੀਂ ਕਰਨੀ, ਤੇ ਇਸ ਘਰ ਚੋਰੀ ਦੀ ਭੇਟਾ ਜਿਹੜੀ ਏ ਉਹ ਪ੍ਰਵਾਨ ਨਹੀਂ ਕੀਤੀ ਜਾਂਦੀ। ਇਸ ਵਾਸਤੇ ਤੇਰੀ ਭੇਟਾ ਜਿਹੜੀ ਹੈ ਨਾ ਉਹ ਪ੍ਰਵਾਨ ਨਹੀਂ ਹੋ ਸਕਦੀ। ਇਹ ਗੱਲ ਵੱਖਰੀ ਹੈ ਕਿ ਅੱਠਵੇਂ ਜਾਮੇ ਦੇ ਵਿੱਚ ਇਹ ਬਖਸ਼ਿਸ਼ ਰਹੀ ਕਿ ਜਿਸ ਨੇ ਵੀ ਬਾਲਾ ਪ੍ਰੀਤਮ ਦੇ ਦੀਦਾਰ ਕੀਤੇ, ਦਰਸ਼ਨ ਕੀਤੇ, ਉਹਦਾ ਜੀਵਨ ਪਲਟ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਜੋ ਬਚਨ ਫਰਮਾਏ, ਆਪਾਂ ਅਰਦਾਸ 'ਚ ਪੜ੍ਹਦੇ ਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਹਾਂ, ਗੱਲ ਵੱਖਰੀ ਕਿ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਦੇ ਦੀਦਾਰ ਹੋਏ ਆ ਤੇ ਉਹਦੇ ਹੱਥ ਜੁੜ ਗਏ ਕਿ ਅੱਜ ਤੋਂ ਬਾਅਦ ਚੋਰੀ ਨਹੀਂ ਕਰਾਂਗਾ, ਮੈਨੂੰ ਆਪਣੀ ਸਿੱਖੀ ਦੇ ਦਿਓ। ਸਾਹਿਬ ਜੀ ਨੇ ਅੱਜ ਇਹ ਬਚਨ ਫਰਮਾਏ ਆ, ਭਲੋ ਭਇਓ। ਕੀ ਭਲਾ ਹੈ ਕਿ ਹੇ ਵਾਹਿਗੁਰੂ, ਤੇਰੇ ਕਿਹਾ ਮਾਨਿਆ ਕਿ ਤੇਰਾ ਕਿਹਾ ਹੋਇਆ ਜਿਹੜਾ ਹੈ ਨਾ, ਉਹ ਮੈਂ ਮੰਨਣਾ ਸ਼ੁਰੂ ਕਰ ਦਿੱਤਾ ਹੈ। ਤੂੰ ਮੈਥੋਂ ਆਪਣਾ ਭਾਣਾ ਮਨਵਾ ਲਿਆ, ਮੈਂ ਤੇਰੇ ਭਾਣੇ ਚ ਰਿਹਾ ਵਾਂ। ਤੇਰੇ ਭਾਣੇ ਚ ਰਹਿਣ ਕਰਕੇ ਮੈਨੂੰ ਮਿੱਠਾ ਲੱਗਾ। ਮੀਠੀ ਆਗਿਆ, ਆਗਿਆ ਦਾ ਅਰਥ ਹੁਕਮ। ਮੀਠੀ ਆਗਿਆ ਪਿਰ ਕੀ ਲਾਗੀ, ਤੇਰਾ ਹੁਕਮ ਮੈਨੂੰ ਮਿੱਠਾ ਲੱਗਾ ਹੈ। ਕੀ ਹੁਕਮ ਸੀ ਕਿ ਇਸ ਦੁਨੀਆ ਤੇ ਆਇਆ ਹੈ ਤੇ ਇਹ ਦੁਨੀਆ ਕੀ ਏ? ਮਾਇਆ। ਮਾਇਆ ਨਾਮ ਗਰਭ ਜੋਨ ਕਾ, ਕਿ ਜਿੰਨੀ ਇਹ ਮਾਇਆ ਹੈ, ਦੁਨੀਆ ਸਭ ਮਾਇਆ ਹੈ। ਮੈਂ ਤੇਰੇ ਹੁਕਮ ਦੇ ਵਿੱਚ ਇਸ ਮਾਇਆ ਨਾਲ ਚਿੱਤ ਨਹੀਂ ਲਾਇਆ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਣ ਘਰ ਕੀ ਕੰਤ ਤਿਆਗੀ। ਸੌਕਣ ਕੀ ਏ? ਮਾਇਆ। ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਆ ਨਾ, ਉਹਨਾਂ ਨੂੰ ਮਾਇਆ ਖਾ ਗਈ। ਬ੍ਰਹਮਾ, ਵਿਸ਼ਨ, ਮਹਾਦੇਵ, ਇਹਨਾਂ ਨੂੰ ਮਾਇਆ ਛਲ ਗਈ। ਲੇਕਿਨ ਮੈਂ ਤੇਰੇ ਨਾਲ ਲੱਗਾ, ਤੇਰੇ ਨਾਮ ਨਾਲ, ਤੇ ਜਿਹੜਾ ਉਹਦੇ ਨਾਮ ਨਾਲ ਲੱਗਾ ਹੈ, ਉਹਦੇ ਹੁਕਮ 'ਚ ਆਇਆ ਹੈ। ਤੀਨ ਗੁਣਾ ਇੱਕ ਸਖਤ ਉਪਾਇਆ, ਮਹਾ ਮਾਇਆ ਤਾਂ ਕੀ ਹੈ ਛਾਇਆ। ਜਿਹੜਾ ਉਹਦੇ ਨਾਲ ਲੱਗ ਗਿਆ, ਮਾਇਆ ਉਹਦੀ ਸ਼ਰਨ ਵਿੱਚ ਆ ਗਈ। ਮੈਂ ਤੇਰੇ ਨਾਲ ਪਿਆਰ ਕੀਤਾ ਹੈ, ਇਸ ਦੁਨੀਆ ਨਾਲ ਨਹੀਂ। ਔਰ ਸਾਨੂੰ ਕੀ ਦਿੱਤਾ ਹੈ? ਅਜੂਨੀ, ਉਹ ਅਕਾਲ ਪੁਰਖ, ਕਿ ਤੂੰ ਉਹਦੇ ਨਾਲ ਪਿਆਰ ਕਰਨਾ ਹੈ। ਲੇਕਿਨ ਬਹੁਤਾਤ ਵਿੱਚ ਹੋਇਆ ਕੀ ਸਾਡੇ ਨਾਲ? ਅਸੀਂ ਉਹਦਾ ਹੁਕਮ ਨਹੀਂ ਮੰਨਿਆ। ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਅਸੀਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਪਿਰੇ ਸੁਹਾਗਣ ਸਿਗਾਰ ਕਰੀ, ਤੇ ਮੈਂ ਸ਼ਿੰਗਾਰ ਵੀ ਕੀਤਾ ਹੈ ਤੇ ਵਾਹਿਗੁਰੂ ਤੇਰੇ ਹੁਕਮ 'ਚ ਕੀਤਾ ਹੈ, ਮੈਂ ਤੇਰੇ ਹੁਕਮ ਤੋਂ ਬਾਹਰ ਸ਼ਿੰਗਾਰ ਨਹੀਂ ਕੀਤੇ। ਅਸੀਂ ਨਿਤਨੇਮ ਕਰਨ ਨੂੰ ਗੁਟਕਾ ਸਾਹਿਬ ਕਹਿੰਦੇ ਹਾਂ। ਗੁਟਕਾ ਤਾਂ ਕਹਿੰਦੇ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਿਸ ਡੱਬੇ ਦੇ ਵਿੱਚ ਸ਼ਿੰਗਾਰ ਦਾ ਸਮਾਨ ਹੁੰਦਾ ਸੀ ਨਾ, ਉਹਨੂੰ ਗੁਟਕਾ ਕਹਿੰਦੇ ਸੀ। ਤੇ ਸਾਨੂੰ ਸਤਿਗੁਰੂ ਸਾਹਿਬ ਨੇ ਗੁਟਕਾ ਦਿੱਤਾ ਹੈ ਤੇ ਉਸ ਗੁਟਕੇ ਦੇ ਵਿੱਚ ਸਾਡੀਆਂ ਨਿਤਨੇਮ ਦੀਆਂ ਬਾਣੀਆਂ ਰੱਖੀਆਂ ਨੇ ਵੀ ਆ ਰੋਜ਼ ਸਵੇਰੇ ਉੱਠ ਕੇ ਇਹਦਾ ਸ਼ਿੰਗਾਰ ਕਰੀ। ਹੇ ਵਾਹਿਗੁਰੂ, ਮੈਂ ਤੇਰਾ ਦਿੱਤਾ ਹੋਇਆ ਸ਼ਿੰਗਾਰ ਕੀਤਾ ਹੈ, ਜਦੋਂ ਤੇਰਾ ਕੀਤਾ ਸ਼ਿੰਗਾਰ ਕੀਤਾ ਹੈ, ਮਨ ਮੇਰੇ ਕੀ ਤਪਤ ਹਰੀ, ਜਿਹੜਾ ਮੇਰਾ ਮਨ ਤਪਦਾ ਹੀ ਅੱਗ ਦੇ ਵਿੱਚ, ਇਹਨੂੰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਸੀ। ਭਾਈ ਗੁਰਦਾਸ ਜੀ ਕਹਿੰਦੇ ਇਸ ਅੱਗ ਦੇ ਵਿੱਚ ਬੜੇ ਵੱਡੇ ਵੱਡੇ ਸੜ ਗਏ। ਤ੍ਰਿਸ਼ਨਾ ਅਗਨ ਜਲੈ ਸੰਸਾਰਾ, ਸੰਸਾਰ ਤੋਂ ਭਾਵ ਹੈ ਸੰਸਾਰ ਦੀ ਬਿਰਤੀ ਵਾਲਾ। ਗਿਆਨੀ ਧਿਆਨੀ ਕਾਜੀ ਪੰਡਤ ਸਭ ਜਲ ਜਾਈਅਤ। ਕਹਿੰਦੇ ਵੱਡੇ ਵੱਡੇ ਗਿਆਨੀ, ਵੱਡੇ ਵੱਡੇ ਧਿਆਨੀ, ਵੱਡੇ ਵੱਡੇ ਪੰਡਤ ਵਿਦਵਾਨ ਜਿਹੜੇ ਕਾਜੀ ਸੀ, ਉਹ ਵੀ ਇਸ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਗਏ ਆ। ਪਰ ਸਤਿਗੁਰੂ ਤੂੰ ਕਿਰਪਾ ਕੀਤੀ ਏ ਕਿ ਤੂੰ ਮੈਨੂੰ ਆਪਣਾ ਨਾਮ ਦਿੱਤਾ ਹੈ। ਜਿਹੜੀ ਗੁਰੂ ਕੀ ਸੰਗਤ ਕਰ ਰਹੇ ਆ, ਇਹ ਵੀ ਉਹਦਾ ਹੁਕਮ ਹੈ। ਤੇ ਸੰਗਤ ਦੇ ਵਿੱਚ ਇੱਕ ਨਾਮ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀ। ਵੀ ਮੈਂ ਸੰਗਤ ਵਿੱਚ ਵੀ ਤੇਰਾ ਹੀ ਨਾਮ ਜਿਹੜਾ ਹੈ, ਤੇ ਤੇਰੇ ਨਾਮ ਨੇ ਮੇਰੀ ਅੱਗ ਬੁਝਾ ਦਿੱਤੀ। ਹਉ ਬੰਦੀ ਤੇਰੇ ਖਿਜਮਤਦਾਰ, ਮੈਂ ਗੁਲਾਮ ਹਾਂ ਤੇਰਾ, ਗੁਰੂ ਨਾਨਕ ਸਾਹਿਬ ਨੇ ਆਪਣੇ ਨਾਂ ਦੇ ਅੱਗੇ ਕੋਈ ਵਿਸ਼ੇਸ਼ਣ ਨਹੀਂ ਲਾਇਆ। ਦੁਨੀਆ 'ਚ ਜਿੰਨੇ ਵੇਖੋਗੇ ਸਭਨਾਂ ਨੇ ਆਪਣੇ ਨਾਂ ਦੇ ਅੱਗੇ ਵਿਸ਼ੇਸ਼ਣ ਲਾਏ ਆ। ਇਸਲਾਮ ਦੀ ਦੁਨੀਆ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਨਾਂ ਲੈਂਦੇ ਆ ਤੇ ਉਹ ਪਹਿਲਾਂ ਕਹਿਣਗੇ ਸੱਲੱਲਾਹੁ ਅਲੈਹਿ ਵਸੱਲਮ ਮੁਹੰਮਦ ਰਸੂਲ ਅੱਲਾਹ, ਮੈਂ ਤੇਰਾ ਖਿਜ਼ਮਤਦਾਰ ਹਾਂ, ਮੈਂ ਅਬਨਾਸੀ ਨਹੀਂ, ਉਹ ਅਬਨਾਸੀ ਅਗੰਮ ਅਪਾਰ। ਉਹ ਵਾਹਿਗੁਰੂ ਅਬਨਾਸੀ ਏ, ਉਹ ਅਗੰਮ ਏ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਉਹਦੇ ਲੜ ਲੱਗੇ ਫਿਰ ਅਸੀਂ ਅਬਨਾਸੀ ਹੋਵਾਂਗੇ। ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਨਾਸੀ। ਫਿਰ ਮੈਂ ਤੇਰੇ ਹੁਕਮ 'ਚ ਇਹ ਜੀ ਤੇਰੇ ਜਾਣੇ ਆ। ਲੈ ਪੱਖਾ ਪਰੇ ਝੱਲੋ ਪਾਏ, ਕਿ ਮੈਂ ਪੱਖਾ ਲੈ ਕੇ ਤੇਰੀ ਸੰਗਤ ਦੀ ਸੇਵਾ ਕਰਾਂ। ਭਾਗ ਗਏ ਪੰਚ ਦੂਤ ਲਾਵੇ। ਲਾਵੇ ਹੁੰਦੇ ਕਣਕ ਵੱਢਣ ਵਾਲੇ, ਮੇਰੀ ਖੇਤੀ ਨੂੰ ਵੱਢ ਰਹੇ ਸੀ, ਇਸ ਮੇਰੇ ਜੀਵਨ ਨੂੰ ਤੇਰੀ ਸੇਵਾ 'ਚ ਲੱਗਣ ਕਰਕੇ ਉਹ ਪੰਚ ਦੂਤ ਛੱਡ ਗਏ। ਮੇਰੀ ਕੁੱਲ ਵੀ ਉੱਚੀ ਨਹੀਂ ਸੀ, ਮੈਂ ਕੋਈ ਸੋਭਾਵੰਤ ਵੀ ਨਹੀਂ ਸੀ, ਨਾ ਮੈਂ ਕੁੱਲ ਨਾ ਸੋਭਾਵੰਤ, ਕਿਆ ਜਾਣਾ ਕਿਉਂ ਭਾਨੀ ਕੰਤ। ਕੋਈ ਮੇਰੀ ਕੁੱਲ ਉੱਚੀ ਨਹੀਂ ਸੀ, ਮੈਨੂੰ ਨਹੀਂ ਪਤਾ ਤੈਨੂੰ ਮੈਂ ਕਿਵੇਂ ਭਾ ਗਿਆ। ਮੋਹਿ ਅਨਾਥ, ਮੈਂ ਤੇ ਯਤੀਮ ਸੀ। ਗਰੀਬ ਨਿਮਾਨੀ, ਮੈਂ ਤੇ ਗਰੀਬ ਸੀ। ਪਰ ਇਸ ਗਰੀਬੀ ਨੂੰ ਮੰਨ ਲਈਏ, ਇਸ ਘਰ ਨਿਮਾਣਿਆਂ ਨੂੰ ਮਾਣ ਏ, ਨਿਤਾਣਿਆਂ ਨੂੰ ਤਾਣ ਏ, ਨਿਓਟਿਆਂ ਦੀ ਓਟ ਏ, ਨਿਆਸਿਆਂ ਦੀ ਆਸਰੇ। ਮੈਂ ਗਰੀਬ ਹੋਣ, ਗਰੀਬੀ ਦੇ ਵਿੱਚ ਸੀ। ਕੰਤ ਪਕਰ ਹਮ ਕੀਨੀ ਰਾਨੀ, ਤੂੰ ਮੈਨੂੰ ਬਾਹੋਂ ਫੜ ਕੇ ਆਪਣੇ ਘਰ ਦੀ ਮਹਾਰਾਣੀ ਬਣਾ ਲਿਆ। ਜਦੋਂ ਤੂੰ ਮੈਨੂੰ ਆਪਣੇ ਘਰ ਦੀ ਮਹਾਰਾਣੀ ਬਣਾਇਆ, ਜਬ ਮੁਖ ਪ੍ਰੀਤਮ ਸਾਜਨ ਲਾਗਾ, ਸੂਖ ਸਹਿਜ ਮੇਰਾ ਧਨ ਸੁਹਾਗਾ। ਇਹੀ ਗੱਲ ਰਹਾਉ ਦੀ ਪੰਕਤੀ 'ਚ ਆਖੀ ਸੀ ਕਿ ਤੇਰਾ ਕਿਹਾ ਮੰਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ। ਸਹਿਜ ਆਤਮਿਕ ਅਵਸਥਾ ਹੈ ਅਡੋਲ, ਜਿਹੜੀ ਕਦੀ ਡੋਲਦੀ ਨਹੀਂ ਹੈਗੀ।
ਸੂਖ ਸਹਿਜ ਮੇਰਾ ਧਨ ਸੁਹਾਗਾ, ਮੇਰਾ ਸੁਹਾਗ ਧੰਨ ਤੂੰ ਹੈ। ਕਹੋ ਨਾਨਕ ਮੇਰੀ ਪੂਰਨ ਆਸਾ। ਹੁਣ ਜਿਹੜੀਆਂ ਮੇਰੀਆਂ ਆਸਾ ਤ੍ਰਿਸ਼ਨਾ ਸੀ ਉਹ ਖਤਮ ਹੋ ਗਈਆਂ। ਤੂੰ ਇਹੋ ਜਿਹੀ ਬਖਸ਼ਿਸ਼ ਕੀਤੀ ਕਿ ਹੁਣ ਦੁਨੀਆ ਦੀ ਕੋਈ ਆਸ ਰਹੀ ਨਹੀਂ। ਸਤਿਗੁਰ ਮੇਲੀ ਪ੍ਰਭ ਗੁਣ ਤਾਸਾ, ਹੇ ਗੁਣਾਂ ਦੇ ਖਜ਼ਾਨਿਆਂ ਦੇ ਮਾਲਕ ਵਾਹਿਗੁਰੂ, ਮੈਂ ਗੁਰੂ ਕੋਲੇ ਆਇਆ, ਗੁਰੂ ਨੇ ਕਿਰਪਾ ਕਰਕੇ ਮੈਨੂੰ ਪਰਮੇਸ਼ਰ ਦੇ ਨਾਲ ਮਿਲਾਤਾ। ਉਹਦੇ ਨਾਲ ਮਿਲਣ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਲਾਹੀ ਫਰਮਾਨ ਦੀ ਸੰਖੇਪ ਚ ਵਿਚਾਰ ਕਰਾਈ। ਵਿਚਾਰਾਂ ਕਰਦਿਆਂ ਬਹੁਤ ਭੁੱਲਾਂ ਹੋਈਆਂ। ਸਤਿਗੁਰੂ ਸਾਹਿਬ ਜੀ ਗੁਰੂ ਕੀ ਸੰਗਤ ਅਣਜਾਣ ਬੱਚਾ ਜਾਣ ਕੇ ਮਾਫ ਕਰਿਓ। ਹੋਈਆਂ ਭੁੱਲਾਂ ਦੀ ਮਾਫੀ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।